ਤੇ ਪੰਜਾਬੀ ਅਦਾਕਾਰ ਗੁਰਪ੍ਰੀਤ ਘੁੱਗੀ ਅਤੇ ਬੀਨੂ ਢਿੱਲੋਂ ਭਾਜਪਾ ਲਈ ਵੋਟਾਂ ਮੰਗਣਗੇ। ਜੀ ਹਾਂ, ਦੋਵੇਂ ਕਲਾਕਾਰਾਂ ਲਈ ਬਕਾਇਦਾ ਇੱਕ ਪੋਸਟਰ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਕਿ ਦੋਵਾਂ ਦੀ ਫੋਟੋ ਲੱਗੀ ਹੋਈ ਹੈ ਅਤੇ ਦੋਵਾਂ ਦੇ ਨਾਮ ਵੀ ਬਕਾਇਦਾ ਇਸ ਪੋਸਟਰ ਤੇ ਲਿਖੇ ਗਏ ਨੇ। ਲਿਖਿਆ ਗਿਆ ਹੈ ਕਿ ਦੋਵੇਂ ਸਿਨੇਮਾ ਜਗਤ ਦੇ ਮੰਨੇ ਪਰਮੰਨੇ ਕਲਾਕਾਰ ਨੇ ਅਤੇ ਉਹ ਪੰਦਰਾਂ ਅਪ੍ਰੈਲ ਯਾਨੀ ਕਿ ਅੱਜ ਸ਼ਾਮ ਚਾਰ ਵਜੇ ਭਾਜਪਾ ਲਈ ਰੋਡ ਰੈਲੀ ਦਾ ਹਿੱਸਾ ਬਣਨਗੇ ਅਤੇ ਇੱਕ ਸਿਨੇਮਾ ਘਰ ਵਿੱਚ ਪਹੁੰਚ ਕੇ ਭਾਜਪਾ ਲਈ ਵੋਟਾਂ ਮੰਗਣਗੇ। ਇਸ ਪੋਸਟਰ ਤੇ ਇੱਕ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੂਜੇ ਪਾਸੇ ਮੰਤਰੀ ਅਰਜੁਨ ਰਾਮ ਮੇਘਵਾਲ ਦੀ ਫੋਟੋ ਵੀ ਲਾਈ ਗਈ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬੀ ਅਦਾਕਾਰ ਗੁਰਪ੍ਰੀਤ ਘੁੱਗੀ ਅਤੇ ਬੀਨੂ ਢਿੱਲੋਂ ਹੁਣ ਭਾਜਪਾ ਲਈ ਚੋਣ ਪ੍ਰਚਾਰ ਕਰਨਗੇ। ਭਾਜਪਾ ਲਈ ਦੋਵੇਂ ਅਦਾਕਾਰਾਂ ਦਾ ਨਾਮ ਸਿਲੈਕਟ ਕੀਤਾ ਗਿਆ। ਦੋਵਾਂ ਦੀਆਂ ਤਸਵੀਰਾਂ ਇੱਕ ਪੋਸਟਰ ਤੇ ਲਾਈਆਂ ਗਈਆਂ ਨੇ, ਜੋ ਕਿ ਖੁਦ ਮੰਤਰੀ ਅਰਜੁਨ ਰਾਮ ਮੇਘਵਾਲ ਵੱਲੋਂ ਆਪਣੇ ਅਫੀਸ਼ੀਅਲ ਅਕਾਊਂਟ ਤੇ ਸ਼ੇਅਰ ਕੀਤਾ ਗਿਆ ਹੈ। ਦੱਸ ਦਈਏ ਕਿ ਮੰਤਰੀ ਅਰਜੁਨ ਰਾਮ ਮੇਘਵਾਲ ਰਾਜਸਥਾਨ ਦੇ ਅਨੂਪਗੜ੍ਹ ਤੋਂ ਚੋਣ ਮੈਦਾਨ ਵਿੱਚ ਉਤਰੇ ਨੇ, ਜਿੱਥੇ ਕਿ ਹੁਣ ਭਾਜਪਾ ਵੱਲੋਂ ਵੱਡੀ ਰੋਡ ਰੈਲੀ ਕੀਤੀ ਜਾ ਰਹੀ ਹੈ ਅਤੇ ਇਸੇ ਰੈਲੀ ਦਾ ਦੋਵੇਂ ਪੰਜਾਬੀ ਅਦਾਕਾਰ ਹਿੱਸਾ ਬਣਨਗੇ ਅਤੇ ਭਾਜਪਾ ਲਈ ਵੋਟਾਂ ਮੰਗਣਗੇ। ਹਾਲਾਂਕਿ ਇੱਥੇ ਵੀ ਜ਼ਿਕਰਯੋਗ ਹੈ ਕਿ ਕਿਸਾਨ ਅੰਦੋਲਨ ਦੇ ਚੱਲਦਿਆਂ ਪਿਛਲੇ ਅੰਦੋਲਨ ਤੋਂ ਹੀ ਪੰਜਾਬੀ ਅਦਾਕਾਰਾਂ ਨੇ ਭਾਜਪਾ ਤੋਂ ਕਿਨਾਰਾ ਕਰ ਰੱਖਿਆ ਸੀ, ਪਰ ਦੋਵੇਂ ਅਦਾਕਾਰ ਹੁਣ ਭਾਜਪਾ ਲਈ ਵੋਟਾਂ ਮੰਗਣ ਜਾ ਰਹੇ ਨੇ। ਅਜਿਹੇ ਵਿੱਚ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ? ਤੁਸੀਂ ਇਸ ਪੂਰੇ ਮਾਮਲੇ ਤੇ ਕੀ ਰਾਏ ਰੱਖਦੇ ਹੋ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.